ਸਟਾਰਟਿੰਗ ਤੇ ਦੱਸ ਦਿਓ ਵੀਰੇ ਪੰਜਾਬ ਨੰਬਰ ਹੋਣਗੇ ਜਾਂ ਹਰਿਆਣਾ ਜਾਂ ਕੋਈ ਹੋਰ ਉੱਥਰ ਨੰਬਰ ਮਿਲ ਜਾਂਦੇ ਆ। ਜੋ ਕੋਈ ਮਾੜਾ ਮੋਟਾ ਰੰਗ ਪੇਟ ਹੁੰਦਾ ਹੈ ਜਾਂ ਟਾਚਿੰਗ ਹੁੰਦੀ ਹੈ ਉਹਨਾਂ ਕੁ ਤੁਸੀਂ ਦੱਸ ਕੇ ਦਿੰਦੇ ਹੋ?
ਦੱਸ ਕੇ ਦਿੰਨੇ ਆ ਜੇ ਹੋਏਗੀ ਟੱਚਿੰਗ। ਸਾਡੇ ਕੋਲ ਹੁੰਦੀ ਹੀ ਨਹੀਂ ਟੱਚਿੰਗ ਟਰੈਕਟਰ ਤੇ। ਅਸੀਂ ਲੈਂਦੇ ਹੀ ਨਹੀਂ ਬਿਨਾਂ ਟੱਚਿੰਗ ਵਾਲਾ ਟਰੈਕਟਰ ਹੀ ਲੈਂਦੇ ਤੇ ਸਾਡੇ ਕੋਲ ਨਾ ਵਧੀਆ ਹੀ ਟਰੈਕਟਰ ਹੁੰਦੇ ਨੇ।
ਚੰਗਾ ਸਾਫ ਸੁਥਰਾ ਟਰੈਕਟਰ ਲੈਣ ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ ਤੇ ਅੱਜ ਪਹੁੰਚਾਂਗੇ ਪਟਿਆਲਾ ਮਾਰਕੀਟ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ 735, 855, ਸੋਨਾਲੀਕਾ, ਜੌਂਡੀਅਰ ਸਾਰੇ ਟਰੈਕਟਰ ਹੀ ਦਿਖਾ ਦਾਂਗੇ ਤੇ ਕੀ ਰੇਟ ਰਹਿਣਗੇ। ਬਾਈ ਆਪਣੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਹੈ ਵੀਰ ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਸ਼ੁਭ ਨਾਮ ਕੀ ਹੈ ਜੀ ਆਪਣਾ? ਤੇ ਇੱਥੇ ਕਿੰਨੇ ਨੰਬਰ ਦੁਕਾਨ ਤੇ ਖੜੇ ਆ ਆਪਾਂ
ਆਪਾਂ 159 ਨੰਬਰ ਸੋਹੀ ਟਰੈਕਟਰ ਤੇ ਦੁਕਾਨ ਤੇ ਖੜੇ ਹਾਂ ਵੀਰੇ।
ਸੋਹੀ ਟਰੈਕਟਰ ਦੁਕਾਨ। ਲਓ ਜੀ, 159 ਨੰਬਰ ਹੈ ਤੇ ਟਰੈਕਟਰਾਂ ਤੋਂ ਆਪਾਂ ਰੇਟ ਕੀ ਰਹਿਣਗੇ, ਕਿਹੜਾ ਮਾਡਲ ਕਿੰਨੇ ਦੇ ਵਿੱਚ ਮਿਲ ਜੂਗਾ, ਸਾਰੀ ਜਾਣਕਾਰੀ ਲੈਣੇ ਆ। ਤੇ ਟਰੈਕਟਰ ਸਟਾਰਟਿੰਗ ਤੇ ਦੱਸ ਦਿਓ ਵੀਰੇ, ਪੰਜਾਬ ਨੰਬਰ ਹੋਣਗੇ ਜਾਂ ਹਰਿਆਣਾ ਜਾਂ ਕੋਈ ਹੋਰ ਉੱਥਰ ਨੰਬਰ ਮਿਲ ਜਾਂਦੇ ਆ?
ਸਿਰਫ ਦੋ ਹੀ ਅਹ, ਸਟੇਟਾਂ ਦੇ ਮਿਲਣਗੇ, ਪੰਜਾਬ ਦੇ ਹਰਿਆਣਾ ਨੰਬਰ।
ਪੰਜਾਬ ਤੇ ਹਰਿਆਣਾ।
ਹਾਂਜੀ।
ਤੇ ਸਭ ਤੋਂ ਪਹਿਲਾ ਟਰੈਕਟਰ ਜਿਹੜਾ ਐਂਡੋ ਫਾਰਮ ਦਿਖਾ ਦਿੰਦੇ ਆ ਤੁਹਾਨੂੰ 3055, ਇਹ ਕਿੰਨਾ ਮਾਡਲ ਆ ਜੀ?
ਇਹ 2013 ਮਾਡਲ ਹੈ ਜੀ, ਪੰਜਾਬ ਨੰਬਰ ਹੈ।
2013 ਮਾਡਲ, ਪੰਜਾਬ ਨੰਬਰ, ਕੀ ਰੇਟ ਦੇ ਵਿੱਚ ਮਿਲ ਜੂਗਾ ਜੀ?
ਇਹ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਮੰਗਦੇ, ਬਾਕੀ ਮੌਕੇ ਤੇ। ਹੋ ਜਾਣਾ
2 ਲੱਖ ਤੇ 45000 ਇਹਦੀ ਕੀਮਤ ਆ, ਬਾਕੀ ਰੇਟ ਮੌਕੇ ਤੇ ਹੋ ਜਾਊਗਾ ਵੀਰੇ। ਇਹ ਨੰਬਰ ਹੈ ਜਿਹੜਾ ਵੀਰਾਂ ਦਾ ਡਿਸਪਲੇ ਤੇ ਆਈ ਜਾਂਦਾਗਾ। ਤੇ ਅੱਗੇ ਜਿਹੜਾ ਟਰੈਕਟਰ ਹੈਗਾ ਉਹ ਹੈਗਾਗਾ ਸਵਰਾਜ 855, ਕਿੰਨਾ ਮਾਡਲ ਆ ਜੀ ਇਹ
ਇਹ 2013 ਮਾਡਲ, ਸਿੰਪਲ ਸਟੀਅਰਿੰਗ ਹੈ ਕਲੋ
2013 model, simple steering, Kirloskar engine ਦੇ ਵਿੱਚ।
Kirloskar engine ਚ ਹੈ ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ ਹੈ ਜੀ
3 ਲੱਖ 85 ਹਜ਼ਾਰ ਡਿਮਾਂਡ ਹੈ ਜੀ ਜੀ ਤੇ ਅੱਗੇ ਵੀਰੇ ਫਾਰਮ ਟਰੈਕ 60 ਵਾਲਾ ਆ ਗਿਆ, ਕਿੰਨਾ ਮਾਡਲ ਆ ਜੀ?
ਇਹ 2008 ਮਾਡਲ ਹੈ ਜੀ ਇਹ।
2008 ਮਾਡਲ।
ਹਾਂਜੀ।
ਜੀ, ਪੰਜਾਬ ਨੰਬਰ?
ਇਹ ਹਰਿਆਣਾ ਨੰਬਰ ਹੈ ਜੀ
ਹਰਿਆਣਾ ਨੰਬਰ, ਕੀ ਰੇਟ ਦੇ ਵਿੱਚ ਹੈ ਜੀ?
ਇਹ ਹੈਗਾ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ
2 ਲੱਖ 35 ਹਜ਼ਾਰ ਜੀ। ਅੱਗੇ ਆ ਗਿਆ ਮਹਿੰਦਰਾ ਜੀ 265, ਕਿੰਨਾ ਮਾਡਲ ਆ ਗਿਆ ਜੀ ਇਹ
ਇਹ ਦ- ਉੱਨੀ ਸੌ ਅਠਾਨਵੇਂ ਮਾਡਲ ਹੈ ਵੀਰੇ
1998 ਮਾਡਲ ਜੀ, ਤੇ ਰੇਟ ਵੀਰੇ?
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਵਾ।
1 ਲੱਖ ਤੇ 65000। ਅੱਗੇ ਐਂਡੋ ਫਾਰਮ ਆਪਣਾ ਆ ਗਿਆ 3055 ਜੀ।
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
2022 ਮਾਡਲ ਜੀ।
ਸੱਠ ਸੱਠ ਹਾਰਸ ਪਾਵਰ 'ਚ ਹੈ।
60 HP ਦੇ ਵਿੱਚ ਹੈ।
ਇਹ ਹੈਗਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦਾ।
ਜੀ, 5 ਲੱਖ ਤੇ 15000 ਰੁਪਏ ਦੀ ਕੀਮਤ ਹੈ।
ਟੌਪ ਮਾਡਲ ਹੈ।
ਟੌਪ ਮਾਡਲ ਦੇ ਵਿੱਚ ਹੈ।
ਪੰਜ ਸੌ ਘੰਟੇ ਚੱਲਿਆ ਹੋਇਆ ਟਰੈਕਟਰ।
ਸਿਰਫ 500 ਘੰਟਾ ਚੱਲਿਆ ਹੋਇਆ। ਸ਼ੋਰੂਮ ਕੰਡੀਸ਼ਨ ਪਈ ਹੈ ਜਮਾ ਟਰੈਕਟਰ ਦੀ, ਟਾਇਰ ਨਵੇਂ ਆ ਗਏ ਵੀਰੇ ਐਮ ਆਰ ਐਫ ਦੇ। ਤੇ ਅੱਗੇ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆ ਜੀ ਸਵਰਾਜ 744, ਕਿੰਨਾ ਮਾਡਲ ਆ ਗਿਆ ਜੀ ਇਹ
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
2020 ਮਾਡਲ
ਹਰਿਆਣਾ ਨੰਬਰ ਨਗਦ ਕੈਸ਼ ਦਾ।
ਹਰਿਆਣਾ ਨੰਬਰ ਨਗਦ ਕੈਸ਼ ਫਸਟ ਪਾਰਟੀ ਦਾ ਜੀ
ਹਾਂਜੀ। ਫਸਟ ਪਾਰਟੀ ਨਗਦ ਕੈਸ਼ ਹਰਿਆਣਾ ਨੰਬਰ।
ਜੀ ਤੇ 5 ਲੱਖ 50 ਹਜ਼ਾਰ ਕੀਮਤ ਆ ਦੀ ਬਾਕੀ ਰੇਟ ਮੌਕੇ ਤੇ ਹੋ ਜੂ ਜੀ ਜੀ।
ਪੰਜ ਪੰਜ ਲੱਖ ਪੰਜਾਹ ਹਜ਼ਾਰ। ਹਾਂਜੀ। ਮੌਕੇ ਤੇ ਆ ਮੌਕੇ ਹਾਂਜੀ।
ਤੇ ਅੱਗੇ ਤੁਹਾਨੂੰ ਦਿਖਾ ਦਿੰਦੇ ਆ ਜੀ 855 21 ਮਾਡਲ ਜੀ
ਅੱਠ ਸੌ ਪੰਜਾਹ ਦੋ ਹਜ਼ਾਰ ਇੱਕੀ ਮਾਡਲ ਵੀਰੇ। ਹਾਂਜੀ। ਇਹ ਸਾਢੇ ਛੇ ਲੱਖ ਰੁਪਏ ਦਾ।
6 ਲੱਖ ਤੇ 50 ਹਜ਼ਾਰ ਕੀਮਤ ਫਸਟ ਪਾਰਟੀ ਦਾ ਇਹ ਵੀ ਜੀ ਨਗਦ ਕੈਸ਼ ਦਾ ਟਰੈਕਟਰ ਆ ਮਿੱਤਰੋ, ਫਸਟ ਪਾਰਟੀ।
ਫਸਟ ਪਾਰਟੀ ਕੈਸ਼ ਦਾ ਟਰੈਕਟਰ।
ਬਹੁਤ ਸੋਹਣਾ ਟਰੈਕਟਰ ਪਿਆ ਹੈ। ਬਾਕੀ ਨੰਬਰ ਵੀਰਾਂ ਦਾ ਉੱਪਰ ਆਈ ਜਾਂਦਾ ਡਿਸਪਲੇ ਤੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਚੱਲਦੀ। ਤੇ ਅੱਗੇ ਤੁਹਾਨੂੰ ਸੋਨਾਲੀਕਾ ਦਿਖਾ ਦੇਣਾ ਮੈਂ HDM, ਇਹ 50 HP ਦੇ ਵਿੱਚ ਆ ਗਿਆ, RX Punjab number 52 HP ਦੇ ਵਿੱਚ ਜੀ।
52 52 ਹਾਂ ਹਾਂ।
ਜੀ ਕਿੰਨਾ ਮਾਡਲ ਹੈ ਜੀ?
3 ਇਹ 22 ਮਾਡਲ ਆ 3 ਸਪੀਡ ਆ।
2022 ਮਾਡਲ 3 ਸਪੀਡ ਦੇ ਵਿੱਚ ਹੈ। ਬਾਕੀ ਅਸੈਸਰੀ ਜਿਵੇਂ ਨਾਲ ਲੱਗੀ ਆ ਉਵੇਂ ਮਿਲ ਜੂ ਜੀ।
ਇਹ ਨਾਲੇ ਨਾਲੇ ਮਿਲੇਗੀ ਨਾਲੇ।
ਤੇ ਰੇਟ ਜੀ?
ਹਾਂਜੀ। ਇਹ 575 ਦਾ।
5 ਲੱਖ ਤੇ 75000 ਦਾ।
ਹਾਂਜੀ।
ਅੱਗੇ ਆਪਣਾ ਆ ਗਿਆ ਜੌਂਡੀਅਰ 53 ਦਾ ਜੀ, ਪੰਜਾਬ ਨੰਬਰ ਤੇ ਮਾਡਲ ਕਿੰਨਾ ਜੀ?
ਹਾਂਜੀ। ਹਾਂਜੀ। ਇਹ 2007 ਮਾਡਲ ਆ ਤੇ 27 ਤੱਕ ਪਾਸ ਆ, ਪਟਿਆਲਾ ਨੰਬਰ ਆ।
ਜੀ 2007 ਪਾਸ ਨੇ ਪਈ ਹੈ ਜੀ 2027 ਤੱਕ, ਪਟਿਆਲਾ ਨੰਬਰ ਆ ਗਿਆ।
27 ਤੱਕ 27 ਤੱਕ। ਹਾਂ, ਤੇ ਆਏ ਅਗਲੇ ਅਲਾਏ ਵੀਲ ਵੀ ਹੈਗੇ ਇਹਦੇ ਵੱਡੇ।
ਓਕੇ, ਠੀਕ ਹੈ ਜੀ।
ਹਾਂ, ਉਹ ਨਾਲ ਮਿਲਣਗੇ।
ਬਾਕੀ ਉਹ ਡਿੱਕ ਵਗੈਰਾ ਜਿਹੜਾ ਨਾਲ ਸਾਰਾ ਅਸੈਸਰੀ ਕੀ ਰੇਟ ਦੇ ਵਿੱਚ ਮਿਲ ਜੂਗਾ ਜੀ?
ਉਹ ਨਾਲ ਆ ਸਾਰਾ ਕੁਝ ਵੀਰੇ। ਇਹ ਹੈਗਾ ਵੀਰੇ 485000 ਦਾ।
ਤੇ ਅੱਗੇ ਆਪਾਂ ਸੋਨਾਲੀਕਾ DI 60 ਦਿਖਾ ਦੇਣੇ ਜੀ। ਕਿੰਨਾ ਮਾਡਲ ਹੈ ਜੀ?
ਇਹ 2009 ਮਾਡਲ ਹੈ ਵੀਰੇ।
2009 ਮਾਡਲ ਤੇ ਰੇਟ ਜੀ?
ਹਾਂਜੀ। ਇਹ ਹੈਗਾ 195000 ਦਾ।
1 ਲੱਖ ਤੇ 95000 ਇਹਦੀ ਕੀਮਤ ਹੈ ਜੀ।
ਹਾਂਜੀ।
735 ਕਿੰਨਾ ਮਾਡਲ ਆ ਗਿਆ ਜੀ?
ਇਹ 96 ਮਾਡਲ ਹੈ ਵੀਰੇ।
96 ਮਾਡਲ।
ਹਾਂਜੀ।
ਕੀ ਰੇਟ ਹੈ ਜੀ?
ਇਹ ਇੱਕ ਲੱਖ ਪੱਚੀ ਹਜ਼ਾਰ ਦਾ।
1 ਲੱਖ ਤੇ 25000 ਰੁਪਏ ਦਾ ਇਹ ਟਰੈਕਟਰ ਮਿਲ ਜੂਗਾ ਜੀ।
96 ਮਾਡਲ।
96 ਮਾਡਲ।
ਹਾਂਜੀ।
ਅੱਗੇ ਹੈਗਾ ਮਾਡਲ, ਕਿੰਨਾ ਮਾਡਲ ਹੈ ਜੀ?
ਇਹ 96 ਆ ਵੀ।
ਇਹ ਵੀ 96 ਮਾਡਲ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੇਟ ਰਹੂਗਾ ਜੀ?
ਇਹ ਇੱਕ ਪੱਚੀ ਦਾ ਵੀਰੇ।
ਇਹਦਾ ਵੀ ਰੇਟ 1 ਲੱਖ ਤੇ 25000 ਹੈ ਬਾਈ।
ਹਾਂਜੀ।
ਤੇ ਟਾਇਰ ਫਰੰਟ ਜਮਾ ਨਵੇਂ ਹੀ ਨੇ।
ਹਾਂਜੀ।
ਤੇ ਲਓ ਜੀ, ਤੇ ਅੱਗੇ ਆ ਗਿਆ 750 ਸੋਨਾਲੀਕਾ, ਕਿੰਨਾ ਮਾਡਲ ਆ ਗਿਆ ਜੀ?
ਇਹ 2015 ਮਾਡਲ ਆ ਵੀਰੇ।
2015 ਮਾਡਲ,
ਹਰਿਆਣਾ ਨੰਬਰ, ਕੈਸ਼ ਦਾ ਟਰੈਕਟਰ ਆ।
ਨਗਦ ਕੈਸ਼ ਦਾ ਟਰੈਕਟਰ ਹੈ ਜੀ, ਹਰਿਆਣਾ ਨੰਬਰ ਹੈ। ਕੀ ਰੇਟ ਦੇ ਵਿੱਚ ਜੀ?
ਇਹ ਹੈਗਾ 395 ਦਾ।
3 ਲੱਖ ਤੇ 95000 ਦੀ ਕੀਮਤ ਆ ਜੀ।
ਹਾਂਜੀ।
ਜੀ ਅੱਗੇ ਤੁਹਾਨੂੰ 855 ਦਿਖਾ ਦੇਣਾ ਪਾਵਰ ਸਟੀਅਰਿੰਗ ਦੇ ਵਿੱਚ, 2014 ਮਾਡਲ, ਚਾਰੇ ਟਾਇਰ ਨਵੇਂ ਆ ਗਏ ਜੀ, ਹਰਿਆਣਾ ਕਲੀਅਰ ਆ ਤੇ ਬਾਕੀ ਕਿਰਲੋਸਕਰ ਇੰਜਨ ਆ ਗਏ ਜੀ।
2014 ਚਾਰੇ ਟਾਇਰ ਨਵੇਂ। ਹਰਿਆਣਾ ਕਲੀਅਰ। ਨਹੀਂ, ਦੂਜਾ ਹੀ ਆ, ਸਿੰਪਲ।
ਜੀ ਤੇ ਕੀ ਰੇਟ ਦੇ ਵਿੱਚ ਮਿਲੂਗਾ ਜੀ?
ਹਾਂਜੀ। ਇਹ 435 ਦਾ।
4 ਲੱਖ ਤੇ 35000 ਰੁਪਏ ਦਾ ਜੀ 855 ਜਿਹੜਾ ਤੁਹਾਨੂੰ ਮਿਲ ਜੂਗਾ। ਬਾਕੀ ਰੇਟ ਮੌਕੇ ਦੇ ਨੇ, ਇੱਕ ਡਿਮਾਂਡ ਹੈਗੀ, ਨੰਬਰ ਬਾਈਆਂ ਦਾ ਆਈ ਜਾਂਦਾ, ਸੰਪਰਕ ਕਰ ਲਿਓ।
ਹਾਂਜੀ।
ਤੇ 735 ਕਿੰਨਾ ਮਾਡਲ ਆ ਗਿਆ ਜੀ?
ਇਹ 2093 ਮਾਡਲ ਆ, 1993, ਤੇ ਲਿਫਟ ਪੰਪ ਬਾਹਰ ਆ ਇਹਦਾ, ਕਢਵਾਇਆ ਹੋਇਆ ਮਾਲਕ ਨੇ।
93 ਮਾਡਲ ਆ ਗਿਆ ਜੀ। ਜੀ। ਲਿਫਟ ਪੰਪ ਬਾਹਰ ਆ ਗਿਆ। ਓਕੇ।
ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ।
135000 ਦਾ।
1 ਲੱਖ ਤੇ 35000 ਇਹਦੀ ਕੀਮਤ ਆ ਜੀ।
ਹਾਂਜੀ।
855 ਜੀ, 2012 ਮਾਡਲ ਜੀ, ਪੰਜਾਬ ਨੰਬਰ ਹੈ ਜੀ, ਹਰਿਆਣਾ ਨੰਬਰ, ਨਗਦ ਕੈਸ਼।
ਇਹ 12 ਮਾਡਲ ਆ ਵੀਰੇ। ਹਾਂਜੀ। ਹਰਿਆਣਾ ਨੰਬਰ, ਨਗਦ ਕੈਸ਼।
ਕੀਮਤ ਕੀ ਆ ਗਈ?
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ।
3 ਲੱਖ 95000 ਕੀਮਤ ਆ ਗਈ ਜੀ।
ਪਚਾਨਵੇਂ ਹਜ਼ਾਰ ਦਾ। ਹਾਂਜੀ ਹਾਂਜੀ।
ਤੇ ਆਹ ਜੀ ਆਪਣਾ 735, ਇਹ 99 ਮਾਡਲ ਆ ਗਿਆ, ਸੋਹਣਾ ਪਿਆ, ਸਾਫ਼ ਪਿਆ ਟਰੈਕਟਰ।
ਸੱਤ ਸੌ ਇਹ 1999। ਹਾਂਜੀ।
ਤੇ ਕੀ ਰੇਟ ਦੇ ਵਿੱਚ ਹੈ ਜੀ ਇਹ?
ਇਹ ਇੱਕ ਲੱਖ ਸੱਠ ਹਜ਼ਾਰ ਦਾ।
1 ਲੱਖ ਤੇ 60000, ਹਰਿਆਣਾ ਨੰਬਰ ਹੈ ਜੀ ਇਹ ਜੀ, ਹਰਿਆਣਾ ਕਲੀਅਰ ਜੀ।
ਹਰਿਆਣਾ ਕਲੀਅਰ। ਹਾਂਜੀ।
ਅੱਗੇ ਆਪਾਂ ਜੌਂਡੀਅਰ ਦੇ ਵੀ ਚਾਨਣਾ ਪਾ ਦਈਏ ਜੀ, ਕਿੰਨਾ ਮਾਡਲ ਆ ਗਿਆ ਇਹ?
ਜੌਂਡੀਅਰ 2009 ਮਾਡਲ ਆ।
2009 ਮਾਡਲ ਡਬਲ ਪੀਟੀਓ
ਡਬਲ ਪੀਟੀਓ ਆ। ਇਹ ਹੈਗਾ ਜੀ 485000 ਦਾ।
4 ਲੱਖ ਤੇ 85000 ਰੁਪਏ ਦੀ ਕੀਮਤ ਆ ਗਈ।
ਟਾਇਰ ਨਵੇਂ ਨੇ ਚਾਰ।
ਨਵੇਂ ਟਾਇਰ ਜੇਕੇ ਦੇ ਆ ਗਏ ਜੀ।
ਅਗਲੇ ਵੀ ਕੇ ਦੇ।
ਅੱਗੇ ਵੀ ਕੇ ਦੇ ਆ ਗਏ ਜੀ, ਨਵੇਂ ਟਾਇਰ ਆ ਗਏ ਚਾਰੇ।
ਹਾਂਜੀ।
ਸੋਹਣਾ ਟਰੈਕਟਰ ਚੰਗਾ ਹਨਾ ਜੀ।
ਪੂਰਾ ਵਧੀਆ ਇੰਜਨ ਗੇਅਰ ਦਾ।
ਤੇ ਬਾਕੀ ਜਿਹੜੇ ਤੁਹਾਡੇ ਕੋਲ ਟਰੈਕਟਰ ਨੇਗੇ, ਕਾਪੀ ਕਾਗਜ਼ ਦੇ ਕਿਵੇਂ ਹੁੰਦੇ ਆ ਟਰੈਕਟਰ?
ਹਾਂਜੀ। ਸਾਰੇ ਕਲੀਅਰ ਮਿਲਣਗੇ ਜੀ, ਨਾਮ ਕਰਾਉਣਾ ਪਊਗਾ ਜਿਹੜਾ ਵੀ ਪਾਸਿੰਗ ਦੇ ਅੰਦਰ ਹੋਏਗਾ।
ਜੀ। ਜੀ।
ਜਿਹੜਾ ਪਾਸਿੰਗ ਦੇ ਬਾਹਰ ਆ ਟਰੈਕਟਰ, ਉਹ ਤਾਂ ਨਾਮ ਹੋਣਾ ਨਹੀਂ ਦੇਖੋ।
ਬਿਲਕੁਲ ਬਿਲਕੁਲ।
ਠੀਕ ਆ, ਜਿਹੜਾ ਅੰਦਰ ਆ ਪਾਸਿੰਗ ਦੇ 15 ਸਾਲਾਂ ਦੇ, ਉਹ ਨਾਮ ਹੋਏਗਾ।
ਜੀ।
ਹਾਂਜੀ।
ਤੇ ਅੱਗੇ ਆਪਾਂ ਦਿਖਾ ਦਈਏ, 37 ਦੀ ਦਿਖਾ ਦਈਏ, ਕਿੰਨਾ ਮਾਡਲ ਹੈ ਜੀ ਇਹ?
ਇਹ 2013 ਮਾਡਲ ਹੈ ਵੀਰੇ।
2013 ਮਾਡਲ।
ਹਾਂਜੀ।
ਜੀ, Punjab number, Haryana number।
Haryana number, Loan clear, ਨਾਮ ਹੋਏਗਾ, ਕੋਈ ਦਿੱਕਤ ਨਹੀਂ ਨਾਮ 'ਚ।
ਜੀ। ਜੀ।
ਠੀਕ ਆ, ਇਹ ਹੈਗਾ 425 ਦਾ ਜੀ, 3 3 ਸਪੀਡ 'ਚ।
425 ਦਾ 3 ਸਪੀਡ ਦੇ ਵਿੱਚ ਹੈ ਤੇ 20 ਟੀ ਦੇ ਟਾਇਰ ਆ ਗਏ ਤੇ ਜੀ।
ਹਾਂਜੀ ਹਾਂਜੀ। ਹਾਂਜੀ।
ਜੀ। ਤੇ ਅੱਗੇ ਆ ਗਿਆ ਜੀ ਆਪਣਾ RX ਆ ਗਿਆ 750, ਕਿੰਨਾ ਮਾਡਲ ਆ ਗਿਆ ਜੀ ਇਹ?
ਇਹ 14 ਮਾਡਲ ਆ ਵੀਰੇ।
2014 ਮਾਡਲ, ਹਰਿਆਣਾ ਕਲੀਅਰ ਤੇ ਰੇਟ 3 ਲੱਖ ਤੇ 50000 ਰੁਪਏ ਦਾ ਡਿਮਾਂਡ ਹੈ ਜੀ।
ਹਾਂਜੀ, ਹਰਿਆਣਾ ਕਲੀਅਰ। ਇਹ ਇਹ ਤਿੰਨ ਲੱਖ ਪੰਜਾਹ ਹਜ਼ਾਰ ਦਾ।
ਜੀ। ਅੱਗੇ ਤੁਹਾਨੂੰ ਮੈਂ ਟੈਬੀ ਦਿਖਾ ਦੇਣਾ 30 ਹਨਾ ਜੀ ਇਹ। ਤੇ ਇਹ ਕਿੰਨਾ ਮਾਡਲ ਆ ਗਿਆ ਜੀ?
ਇਹ ਹੈਗਾ 2005 ਮਾਡਲ।
2005 ਮਾਡਲ ਤੇ ਕੀ ਰੇਟ ਦੇ ਵਿੱਚ?
ਹਾਂਜੀ। ਇੱਕ ਲੱਖ ਸੱਤਰ ਹਜ਼ਾਰ ਦਾ ਜੀ।
1 ਲੱਖ 70 ਹਜ਼ਾਰ।
ਸੱਤਰ ਹਜ਼ਾਰ ਦਾ। ਟਾਇਰ ਨਵੇਂ ਨੇ, ਗੁੱਡੀਅਰ ਦੇ ਅਗਲੇ ਜੇਕੇ।
ਟਾਇਰ ਨਵੇਂ ਆ ਗਏ ਗੁੱਡੀਅਰ ਦੇ ਜੀ।
ਹਾਂਜੀ।
ਤੇ ਬਾਕੀ ਜਿਹੜੇ ਟਰੈਕਟਰ ਆਪਾਂ ਸਾਰੇ ਦਿਖਾਤੇ ਵੀਡੀਓ ਦੇ ਵਿੱਚ, ਤੇ ਕਾਪੀ ਕਾਗਜ਼ ਦਾ ਤੁਹਾਡੀ ਫੁੱਲ ਜ਼ਿੰਮੇਵਾਰੀ ਹੈ
ਹਾਂਜੀ। ਫੁੱਲ ਜ਼ਿੰਮੇਵਾਰੀ ਹੈ ਵੀਰੇ ਵੀਰੇ ਕੋਈ ਦਿੱਕਤ ਨਹੀਂ ਹੈਗੀ।
ਜੀ। ਤੇ ਬਾਕੀ ਜੀ
ਹਾਂਜੀ, ਸਾਡੇ ਸਾਡੇ ਕੋਲ ਪੰਜਾਬ ਤੇ ਹਰਿਆਣਾ ਹੀ ਟਰੈਕਟਰ ਮਿਲੇਗਾ, ਲੋਨ ਕਲੀਅਰ ਮਿਲੇਗਾ।
ਜੀ ਜੀ
ਜੇ ਕਿਸੇ ਬੰਦੇ ਨੇ ਲੋਨ ਵੀ ਕਰਾਉਣਾ ਹੋਵੇ ਪੁਰਾਣੇ ਟਰੈਕਟਰ ਤੇ, ਲੋਨ ਵੀ ਹੋ ਜਾਏਗਾ।
ਜੀ, ਲੋਨ ਵੀ ਹੋ ਜਾਊਗਾ।
ਹਾਂਜੀ।
ਤੇ ਬਾਕੀ ਟਰੈਕਟਰ ਜਿਹੜੇ ਦਾ ਸਾਰੇ ਦਿਖਾਏ ਨੇ, ਇੰਜਨ ਗੇਅਰ ਦੇ ਟਰੈਕਟਰ ਕਿਵੇਂ ਹੋਣਗੇ?
ਐਨ ਓਕੇ ਹੁੰਦੇ ਨੇ ਵੀਰੇ, ਆਪਣਾ ਪਹਿਲਾਂ ਟਰੈਕਟਰ ਦਾ ਹੀ ਕੰਮ ਤਾ ਰਿਪੇਅਰ ਦਾ ਦੇਵੀਗੜ੍ਹ।
ਓਕੇ ਜੀ।
ਠੀਕ ਆ, ਸਿੱਧੇ ਇੰਸਪੈਕਟਰ ਭਰਤੀ ਨਹੀਂ ਹੋਏ ਆਪਾਂ, ਸਿੱਧੇ ਪਹਿਲਾਂ ਟਰੈਕਟਰਾਂ ਦਾ ਰਿਪੇਅਰ ਦਾ ਕੰਮ ਕਰਿਆ 25 ਸਾਲ, ਉਸ ਤੋਂ ਬਾਅਦ ਇਹ ਲਾਈਨ ਬਦਲੀ ਆਪਾਂ।
ਜੀ। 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 ਤੇ ਮੇਰੀ ਇੱਕ ਹੋਰ ਬੇਨਤੀ ਹੈ ਵੀ ਜਿਵੇਂ ਟਰੈਕਟਰਾਂ ਦੇ ਜੋ ਕੋਈ ਮਾੜਾ ਮੋਟਾ ਰੰਗ ਪੇਂਟ ਹੁੰਦਾ ਹੈ ਜਾਂ ਟੱਚਿੰਗ ਹੁੰਦੀ ਹੈ, ਓਨਾ ਕੁ ਤੁਸੀਂ ਦੱਸ ਕੇ ਦਿੰਦੇ ਹੋ?
ਦੱਸ ਕੇ ਦਿੰਦੇ ਆ ਜੇ ਹੋਏਗੀ ਟੱਚਿੰਗ, ਸਾਡੇ ਕੋਲ ਹੁੰਦੀ ਹੀ ਨਹੀਂ ਟੱਚਿੰਗ ਟਰੈਕਟਰ ਤੇ, ਅਸੀਂ ਲੈਂਦੇ ਹੀ ਨਹੀਂ ਬਿਨਾਂ ਟੱਚਿੰਗ ਵਾਲਾ ਟਰੈਕਟਰ ਹੀ ਲੈਂਦੇ।
ਚੰਗਾ ਸਾਫ ਸੁਥਰਾ ਟਰੈਕਟਰ ਲੈਂਦੇ
ਸਾਡੇ ਕੋਲ ਨਾ ਵਧੀਆ ਹੀ ਟਰੈਕਟਰ ਹੁੰਦੇ ਨੇ, ਇੰਜਣ ਦੇ, ਗੇਅਰ ਦੇ, ਕਿਉਂਕਿ ਜੱਟਾਂ ਜੱਟਾਂ ਦੀ ਦੁਕਾਨ ਆ ਇਹ।
ਜੀ। ਜੀ। ਫਸਟ ਪਾਰਟੀ ਓਕੇ ਜੀ।
ਠੀਕ ਆ, ਸਾਡੇ ਰਿਸ਼ਤੇਦਾਰੀਆਂ ਨਿਕੜ ਜਾਂਦੇ, ਕਦੇ ਉਧਰੋਂ ਨਿਕੜਿਆ ਹੀ, ਕਦੇ ਉਧਰੋਂ ਨਿਕੜਿਆ ਹੀ।
ਜੀ।
ਅਸੀਂ ਮਾੜਾ ਟਰੈਕਟਰ ਰੱਖਦੇ ਹਾਂ, ਸਾਡਾ ਵਿਸ਼ਵਾਸ ਤੇ ਟਰੈਕਟਰ ਲੈ ਕੇ ਜਾਂਦਾ ਅਗਲਾ।
ਜੀ। ਕਿੰਨਾ ਟਾਈਮ ਪੁਰਾਣਾ ਕੰਮ ਹੈ ਜੀ?
ਸਾਨੂੰ ਹੋ ਗਏ 25 ਸਾਲ ਪਟਿਆਲੇ।
25 ਸਾਲ, ਠੀਕ ਹੈ ਜੀ।
ਹਾਂ, ਪੂਰੇ 25 ਸਾਲ ਹੋ ਗਏ।
ਇੱਕ ਵਾਰ ਆਪਾਂ ਦੁਬਾਰਾ ਲੋਕੇਸ਼ਨ ਬੋਲ ਦਈਏ, ਸਤਨਾਮ ਸੋਹੀ ਟਰੈਕਟਰ, ਦੁਕਾਨ ਨੰਬਰ ਜੀ, ਤੇ ਕੰਟੈਕਟ ਨੰਬਰ ਇੱਕ ਵਾਰ ਵੀਡੀਓ ਦੇ ਵਿੱਚ
ਸਤਨਾਮ ਸੋਹੀ ਟਰੈਕਟਰ, ਸ਼ਾਪ ਨੰਬਰ 159 ਪਟਿਆਲਾ, 9848 41962।
ਜੀ।
ਦੂਜਾ ਨੰਬਰ ਵੀ ਨੋਟ ਕਰ ਲਓ, 98140 76862।
ਜੀ। ਬਹੁਤ ਬਹੁਤ ਧੰਨਵਾਦ ਜੀ ਟਾਈਮ ਦਿੱਤਾ, ਤੇ ਇੱਕ ਵਾਰ ਸੰਪਰਕ ਜ਼ਰੂਰ ਕਰਿਓ ਬਾਈਆਂ ਨਾਲ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਲਿਓ ਤੇ ਪੇਜ ਫੋਲੋ ਕਰ ਲਿਓ।
ਦੋਨੇ number. Thank you, thank you.
ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।